Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਲੋਕਾਂ ਦਾ ਪੰਜਾਬ 'ਚ ਘਰ ਬਣਾਉਣ ਦਾ ਸੁਪਨਾ ਹੋਵੇਗਾ ਆਸਾਨ, bhagwant mann ਸਰਕਾਰ ਨੇ ਕਰਤਾ ਵੱਡਾ ਐਲਾਨ। ਸੀਐਮ bhagwant mann ਨੇ ਪੰਜਾਬ ਵਿੱਚ ਸੜਕ ਸੁਰੱਖਿਆ ਫੋਰਸ ਦੀ ਕੀਤੀ ਸ਼ੁਰੂਆਤ, 144 ਨਵੀਆਂ ਗੱਡੀਆਂ ਤੇ 5000 ਮੁਲਾਜ਼ਮ ਰਹਿਣਗੇ ਤਾਇਨਾਤ। ਪੰਜਾਬ 'ਚ ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਘੇਰੀ ਮਾਨ ਸਰਕਾਰ, ਗੈਰ ਕਾਨੂੰਨੀ ਮਾਈਨਿੰਗ ਦੇ ਸਬੂਤ ਵੀ ਕੀਤੇ ਪੇਸ਼। ਆਪ ਐਮਐਲਏ ਨਰਿੰਦਰ ਕੌਰ ਭਰਾਜ ਨੇ 70 ਲੱਖ ਦੀ ਲਾਗਤ ਨਾਲ ਪ੍ਰੋਜੈਕਟ ਦਾ ਕੀਤਾ ਉਦਘਾਟਨ, ਸੁਣਾਈ ਵੱਡੀ ਖੁਸ਼ਖਬਰੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਸਖਤੀ ਤੋਂ ਬਾਅਦ ਪੰਜਾਬ ਪੁਲਿਸ ਦਾ ਵੱਡਾ ਫੈਸਲਾ, ਜੇਲ੍ਹਾਂ 'ਚ ਲਗਾਏ ਜਾਣਗੇ ਐਕਸ-ਰੇ ਆਧਾਰਿਤ ਫੁੱਲ ਬੋਡੀ ਸਕੈਨਰ। ਪੰਜਾਬ 'ਚ ਧੁੰਦ ਤੇ ਸੀਤ ਲਹਿਰ ਜਾਰੀ, ਜਾਣੋ ਮੌਸਮ ਵਿਭਾਗ ਦੀ ਤਾਜ਼ਾ ਭਵਿੱਖਬਾਣੀ। ਭਾਨਾ ਸਿੱਧੂ ਨੂੰ ਲੁਧਿਆਣਾ 'ਚ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹੋਰ ਪਰਚਾ ਹੋਇਆ ਦਰਜ, ਅਦਾਲਤ ਨੇ ਭੇਜਿਆ 29 ਜਨਵਰੀ ਤੱਕ ਪੁਲਿਸ ਰਿਮਾਂਡ ਤੇ। ਪੰਜਾਬ ਸਰਕਾਰ ਨੇ ਪੰਜਾਬ ਦੇ ਸ਼ਹਿਰੀ ਖੇਤਰਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਮਕਾਨ ਉਸਾਰੀ ਨਾਲ ਸੰਬੰਧਿਤ ਨਿਯਮਾਂ ਵਿੱਚ ਰਾਹਤ ਦਿੱਤੀ ਹੈ। ਹੁਣ ਉਹਨਾਂ ਨੂੰ 500 ਵਰਗ ਗਜ਼ ਤੱਕ ਦੀਆਂ ਰਿਹਾਇਸ਼ੀ ਇਮਾਰਤਾਂ ਦੀਆਂ ਯੋਜਨਾਵਾਂ ਨੂੰ ਮਨਜ਼ੂਰੀ ਦਿਵਾਉਣ ਲਈ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਨਹੀਂ ਲਗਾਉਣੇ ਪੈਣਗੇ, ਜਦਕਿ ਉਹਨਾਂ ਨੂੰ ਸਵੈ ਤਸਦੀਕ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। ਇਸ ਦੇ ਲਈ ਸਰਕਾਰ ਨੇ ਪੰਜਾਬ ਮਿਊਂਸੀਪਲ ਬਿਲਡਿੰਗ ਬਾਇਲਾਜ਼ 2018 ਵਿੱਚ ਸੋਧ ਕੀਤੀ ਹੈ। ਇਸ ਨਿਯਮ ਤੋਂ ਬਾਅਦ ਨਕਸ਼ੇ ਕਿਸੇ ਵੀ ਅਧਿਕਾਰੀ ਜਾਂ ਕਰਮਚਾਰੀ ਨੂੰ ਭੇਜਣ ਦੀ ਬਜਾਏ ਸਿੱਧੇ ਆਰਕੀਟੈਕਟ ਤੋਂ ਮਨਜ਼ੂਰ ਕੀਤੇ ਜਾਣਗੇ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ ਵਿੱਚ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ। ਸੜਕ ਸੁਰੱਖਿਆ ਫੋਰਸ ਵਿੱਚ ਐਡਵਾਂਸ ਤਕਨੀਕੀ ਵਾਲੇ 144 ਵਾਹਨਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਇਸ ਦੇ ਨਾਲ ਹੀ ਇਸ ਵਿੱਚ 5000 ਮੁਲਾਜ਼ਮ ਤਾਇਨਾਤ ਹੋਣਗੇ, ਜੋ ਸੜਕ ਹਾਦਸੇ ਦਾ ਸ਼ਿਕਾਰ ਹੋਣ ਵਾਲੇ ਲੋਕਾਂ ਦੀ ਮਦਦ ਕਰਨਗੇ। ਹੁਣ ਸੜਕ ਹਾਦਸੇ ਦਾ ਸ਼ਿਕਾਰ ਹੋਣ ਵਾਲੇ ਲੋਕਾਂ ਨੂੰ ਮਦਦ ਵਿੱਚ ਕੋਈ ਦੇਰੀ ਨਹੀਂ ਹੋਵੇਗੀ। ਇਹ ਪੁਲਿਸ ਸੜਕਾਂ ਤੇ ਲੋਕਾਂ ਦੀ ਸੁਰੱਖਿਆ ਕਰੇਗੀ। ਇਸ ਬਾਰੇ ਮੁੱਖ ਮੰਤਰੀ bhagwant mann ਨੇ ਕਿਹਾ ਕਿ ਅੱਜ ਦਾ ਦਿਨ ਬਹੁਤ ਇਤਿਹਾਸਿਕ ਹੈ। ਹਰ 30 ਕਿਲੋਮੀਟਰ ਦੀ ਦੂਰੀ ਤੇ ਤੁਹਾਨੂੰ ਸੜਕ ਸੁਰੱਖਿਆ ਫੋਰਸ ਦੀ ਗੱਡੀ ਤਾਇਨਾਤ ਮਿਲੇਗੀ। ਐਸਐਸਐਫ ਲਈ ਹੈਲਪਲਾਈਨ ਨੰਬਰ 112 ਤੇ ਕਾਲ ਕੀਤੀ ਜਾ ਸਕਦੀ ਹੈ। ਉਹਨਾਂ ਕਿਹਾ ਕਿ ਕਈ ਮਸ਼ਹੂਰ ਹਸਤੀਆਂ ਵੀ ਸੜਕ ਹਾਦਸੇ ਦਾ ਸ਼ਿਕਾਰ ਹੋ ਚੁੱਕੀਆਂ ਹਨ। bhagwant mann ਨੇ ਕਿਹਾ ਕਿ ਸੜਕ ਸੁਰੱਖਿਆ ਫੋਰਸ ਲਈ ਨਾਮਵਰ ਕੰਪਨੀਆਂ ਤੋਂ ਇਹ 144 ਗੱਡੀਆਂ ਲਈਆਂ ਗਈਆਂ ਹਨ, ਜੋ ਕਿ ਬੇਹੱਦ ਹਾਈ ਟੈਕ ਹਨ। ਗੱਡੀਆਂ ਦੀ ਸਪੀਡ ਵੀ ਚੈੱਕ ਕੀਤੀ ਜਾਵੇਗੀ। bhagwant mann ਨੇ ਕਿਹਾ ਕਿ ਇਹ ਗੱਡੀਆਂ ਸਾਰੇ ਹਸਪਤਾਲਾਂ ਨਾਲ ਅਟੈਚ ਕੀਤੀਆਂ ਗਈਆਂ ਹਨ ਅਤੇ ਕਪੂਰਥਲਾ ਤੋਂ ਸੜਕ ਸੁਰੱਖਿਆ ਫੋਰਸ ਦੀ ਟ੍ਰੇਨਿੰਗ ਲਈ ਗਈ ਹੈ, ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਲਈ 5500 ਕਿਲੋਮੀਟਰ ਸੜਕਾਂ ਦੀ ਨਿਗਰਾਨੀ ਕਰੇਗੀ। ਪੰਜਾਬ ਵਿੱਚ ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲੇ ਵਿੱਚ ਕਾਂਗਰਸੀ ਲੀਡਰ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਹੈ। ਸਿੱਧੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਹੁਸ਼ਿਆਰਪੁਰ ਦੇ ਪਿੰਡ ਮਹਿਰਾ ਵਿੱਚ ਹੋ ਰਹੀ ਨਜਾਇਜ਼ ਮਾਈਨਿੰਗ ਨਾਲ ਸੰਬੰਧਿਤ 4 ਵੀਡੀਓਜ਼ ਸ਼ੇਅਰ ਕੀਤੀਆਂ ਹਨ। ਸਿੱਧੂ ਵੱਲੋਂ ਸ਼ੇਅਰ ਕੀਤੀਆਂ ਗਈਆਂ ਵੀਡੀਓ ਵਿੱਚ ਉਹਨਾਂ ਥਾਵਾਂ ਦੀ ਲੋਕੇਸ਼ਨ ਅਤੇ ਸਮਾਂ ਲਿਖਿਆ ਗਿਆ ਹੈ। ਇਸ ਦੇ ਨਾਲ ਹੀ ਵੀਡੀਓ ਸ਼ੇਅਰ ਕਰਦਿਆਂ ਨਵਜੋਤ ਸਿੰਘ ਸਿੱਧੂ ਨੇ ਸੀਐਮ bhagwant mann ਨੂੰ ਸਵਾਲ ਕੀਤਾ ਹੈ ਕਿ ਇਹ ਚੋਰ ਸਿਸਟਮ ਹੈ ਜਾਂ ਲੋਕਤੰਤਰ।
ਉਹਨਾਂ ਨੇ ਆਪਣੀ ਪੋਸਟ ਵਿੱਚ ਲਿਖਿਆ ਕਿ ਪਾਬੰਦੀਸ਼ੁਦਾ ਜੰਗਲਾਤ ਜ਼ਮੀਨ ਵਿੱਚ ਨਜਾਇਜ਼ ਮਾਈਨਿੰਗ ਆਪ ਦਾ ਲਾਲਚ ਪ੍ਰਸ਼ਾਸਨ ਦੇ ਸਾਰੇ ਮਾਪਦੰਡਾਂ ਨੂੰ ਪਛਾੜਦਾ ਹੈ। PLPA act 1900 ਦੀ ਧਾਰਾ 4 ਅਤੇ 5 ਤਹਿਤ ਪਿੰਡ ਮਹਿਰਾ ਵਿੱਚ ਜੰਗਲਾਤ ਜ਼ਮੀਨ ਤੇ ਅਜਿਹੇ ਕ੍ਰਸ਼ਰ ਚੱਲ ਰਹੇ ਹਨ। ਕਿਸੇ ਵੀ ਵਪਾਰਕ ਗਤੀਵਿਧੀ ਦੀ ਇਜਾਜ਼ਤ ਨਹੀਂ ਹੈ। ਚੋਰ ਸਿਸਟਮ ਜਾਂ ਲੋਕਤੰਤਰ। ਪੰਜਾਬ ਦੇ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਵਿਧਾਨ ਸਭਾ ਹਲਕਾ ਸੰਗਰੂਰ ਦੇ ਪੇਂਡੂ ਤੇ ਸ਼ਹਿਰੀ ਵਿਕਾਸ ਨੂੰ ਯਕੀਨੀ ਬਣਾਉਣ ਦੀ ਆਰੰਭੀ ਮੁਹਿੰਮ ਤਹਿਤ ਵਿਧਾਇਕਾ ਨਰਿੰਦਰ ਕੌਰ ਭਰਾਜ ਨੇ ਪਿੰਡ ਨਕੇਟੇ ਵਿਖੇ ਨਵੇਂ ਜਲ ਸਪਲਾਈ ਪ੍ਰੋਜੈਕਟ ਦਾ ਉਦਘਾਟਨ ਕੀਤਾ। ਇਸ ਮੌਕੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਦੱਸਿਆ ਕਿ ਇਸ ਪ੍ਰੋਜੈਕਟ ਤੇ 70 ਲੱਖ ਰੁਪਏ ਦੀ ਲਾਗਤ ਆਈ ਹੈ, ਜਿਸ ਨਾਲ ਪਿੰਡ ਵਾਸੀਆਂ ਨੂੰ ਵੱਡੀ ਸਹੂਲਤ ਮਿਲੇਗੀ। ਉਹਨਾਂ ਕਿਹਾ ਕਿ ਹਲਕਾ ਸੰਗਰੂਰ ਦੇ ਹਰ ਪਿੰਡ, ਕਸਬੇ ਤੇ ਸ਼ਹਿਰ ਹਿੱਸੇ ਦਾ ਕਾਇਆ ਕਲਪ ਕਰਨ ਲਈ ਉਹ ਪੜਾਅਵਾਰ ਤਰੀਕੇ ਨਾਲ ਕਾਰਜਸ਼ੀਲ ਹਨ ਅਤੇ ਹਲਕਾ ਵਾਸੀਆਂ ਨੂੰ ਸਰਵੋਤਮ ਸਹੂਲਤਾਂ ਮੁਹੱਈਆ ਕਰਾਉਣ ਲਈ ਸਰਗਰਮ ਹਨ। ਉਹਨਾਂ ਕਿਹਾ ਕਿ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਦਿਸ਼ਾ ਵਿੱਚ ਲਗਾਤਾਰ ਕਾਰਜਸ਼ੀਲ ਹਾਂ ਅਤੇ ਇਸ ਮਕਸਦ ਦੀ ਪੂਰਤੀ ਲਈ ਹਰ ਵਰਗ ਦੀ ਲੋੜਾਂ ਨੂੰ ਤਰਜੀਹ ਦੇ ਆਧਾਰ ਤੇ ਪੂਰਾ ਕਰਨ ਲਈ ਇਕਜੁੱਟ ਹੋਏ ਹਾਂ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਸਖਤੀ ਤੋਂ ਬਾਅਦ ਆਖਿਰ ਪੰਜਾਬ ਪੁਲਿਸ ਨੇ ਜੇਲ੍ਹਾਂ ਦੀ ਸੁਰੱਖਿਆ ਵਧਾਉਣ ਦਾ ਫੈਸਲਾ ਕੀਤਾ ਹੈ। ਹੁਣ ਹਵਾਈ ਅੱਡਿਆਂ ਦੀ ਤਰਜ਼ ਤੇ ਜੇਲ੍ਹਾਂ ਵਿੱਚ ਐਕਸ-ਰੇ ਆਧਾਰਿਤ ਫੁੱਲ ਬਾਡੀ ਸਕੈਨਰ ਅਤੇ ਹੋਰ ਉਪਕਰਨ ਲਗਾਏ ਜਾਣਗੇ। ਇਸ ਤੋਂ ਬਾਅਦ ਕੋਈ ਵੀ ਵਿਅਕਤੀ ਨਸ਼ਾ, ਮੋਬਾਈਲ ਜਾਂ ਸਰੀਰ ਵਿੱਚ ਛੁਪਾ ਕੇ ਕੋਈ ਹੋਰ ਚੀਜ਼ ਨਹੀਂ ਲਿਜਾ ਸਕੇਗਾ। ਇਹ ਸਾਰੀ ਪ੍ਰਕਿਰਿਆ 3 ਮਹੀਨਿਆਂ ਦੇ ਅੰਦਰ ਪੂਰੀ ਕਰ ਲਈ ਜਾਵੇਗੀ। ਪੁਲਿਸ ਇੱਕ ਨਿੱਜੀ ਕੰਪਨੀ ਦੀ ਮਦਦ ਨਾਲ ਫਰਵਰੀ ਵਿੱਚ ਜੇਲ੍ਹਾਂ ਵਿੱਚ ਸੁਰੱਖਿਆ ਵਧਾਉਣ ਦਾ ਕੰਮ ਸ਼ੁਰੂ ਕਰੇਗੀ। ਪੁਲਿਸ ਪ੍ਰੋਜੈਕਟ ਵਿੱਚ ਨੋਡਲ ਏਜੰਸੀ ਵਜੋਂ ਕੰਮ ਕਰੇਗੀ। ਦੱਸ ਦਈਏ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਦਾ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਅਧੀਨ ਹੈ। ਹਾਈ ਕੋਰਟ ਦਾ ਸਪਸ਼ਟ ਕਹਿਣਾ ਹੈ ਕਿ ਇਸ ਵਿੱਚ ਲਾਪਰਵਾਹੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਹਾਈ ਕੋਰਟ ਨੇ ਪੁਲਿਸ ਤੋਂ ਜੇਲ੍ਹਾਂ ਦੀ ਸੁਰੱਖਿਆ ਨੂੰ ਸੁਧਾਰਨ ਲਈ ਯੋਜਨਾ ਮੰਗੀ ਸੀ। ਇਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਦਿਸ਼ਾ ਵਿੱਚ ਕੰਮ ਸ਼ੁਰੂ ਕਰ ਦਿੱਤਾ ਹੈ। ਕਰੀਬ ਇੱਕ ਮਹੀਨੇ ਬਾਅਦ ਉੱਤਰੀ ਭਾਰਤ ਵਿੱਚ ਧੁੱਪ ਨਿਕਲਣ ਨਾਲ ਸੀਤ ਲਹਿਰ ਅਤੇ ਠੰਡ ਤੋਂ ਰਾਹਤ ਮਿਲੀ ਹੈ। ਪੰਜਾਬ ਵਿੱਚ ਵੱਧ ਤੋਂ ਵੱਧ ਤਾਪਮਾਨ ਵਿੱਚ ਔਸਤਨ 5 ਡਿਗਰੀ ਦਾ ਸੁਧਾਰ ਆਇਆ ਹੈ। ਹਰਿਆਣਾ ਵਿੱਚ ਹਾਲਾਤ ਆਮ ਵਾਂਗ ਹੋ ਗਏ ਹਨ। ਚੰਡੀਗੜ੍ਹ ਵਿੱਚ ਵੀ ਹਾਲਾਤ ਆਮ ਵਾਂਗ ਹਨ। ਹਿਮਾਚਲ ਦੇ ਉੱਪਰਲੇ ਇਲਾਕਿਆਂ ਵਿੱਚ ਬਰਫ਼ਬਾਰੀ ਹੋਈ ਹੈ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ 10 ਦਿਨਾਂ ਵਿੱਚ ਮੌਸਮ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ, ਪਰ ਪੰਜਾਬ ਦੇ ਅਜੇ ਵੀ ਕਈ ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ। ਦੱਸ ਦਈਏ ਕਿ ਪੰਜਾਬ ਵਿੱਚ ਸੀਤ ਲਹਿਰ ਦਾ ਪ੍ਰਕੋਪ ਜਾਰੀ ਹੈ। ਬੇਸ਼ੱਕ ਕੁਝ ਇਲਾਕਿਆਂ ਵਿੱਚ ਧੁੱਪ ਖਿੜੀ ਹੋਈ ਹੈ, ਪਰ ਅਜੇ ਵੀ ਕਈ ਥਾਈਂ ਸੰਘਣੀ ਧੁੰਦ ਛਾਈ ਹੋਈ ਹੈ। ਭਾਨਾ ਸਿੱਧੂ ਨੂੰ ਲੁਧਿਆਣਾ ਵਿੱਚ ਜ਼ਮਾਨਤ ਮਿਲਣ ਤੋਂ ਬਾਅਦ ਪਟਿਆਲਾ ਵਿੱਚ ਉਹਨਾਂ ਖਿਲਾਫ ਇੱਕ ਹੋਰ ਮਾਮਲਾ ਦਰਜ ਕੀਤਾ ਗਿਆ ਹੈ। ਥਾਣਾ ਸਦਰ ਪਟਿਆਲਾ ਦੀ ਪੁਲਿਸ ਨੇ ਭਾਨਾ ਸਿੱਧੂ ਖਿਲਾਫ ਧਾਰਾ 379 ਬੀ, 323, 341, 506, 34 IPC ਤਹਿਤ ਕੇਸ ਨੰਬਰ 8 ਦਰਜ ਕੀਤਾ ਹੈ। 20 ਜਨਵਰੀ ਨੂੰ ਦਰਜ ਕੀਤੇ ਗਏ ਇਸ ਮਾਮਲੇ ਵਿੱਚ ਭਾਨਾ ਸਿੱਧੂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ 26 ਜਨਵਰੀ ਨੂੰ ਅਦਾਲਤ ਵਿੱਚ ਪੇਸ਼ ਕਰਕੇ 29 ਜਨਵਰੀ ਤੱਕ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਸੀ ਅਤੇ ਹੁਣ ਭਾਨਾ ਸਿੱਧੂ ਤੇ ਤੀਜਾ ਪਰਚਾ ਵੀ ਦਰਜ ਕਰ ਦਿੱਤਾ ਗਿਆ ਹੈ। ਪੰਜਾਬ ਵਿੱਚ ਆਉਣ ਵਾਲੇ ਕੁਝ ਮਹੀਨਿਆਂ ਵਿੱਚ 6 ਮੁਲਕਾਂ ਦੀਆਂ ਕੰਪਨੀਆਂ ਕਰੋੜਾਂ ਰੁਪਏ ਦਾ ਨਿਵੇਸ਼ ਕਰਨਗੀਆਂ। ਇਸ ਦੇ ਲਈ ਸੰਬੰਧਿਤ ਦੇਸ਼ਾਂ ਦੇ ਨੁਮਾਇੰਦੇ ਅਤੇ ਕੰਪਨੀਆਂ ਦੇ ਮੈਨੇਜਰ ਜਲਦੀ ਹੀ ਸੂਬੇ ਦਾ ਦੌਰਾ ਕਰਨਗੇ। ਇਸ ਸੰਬੰਧੀ ਸਰਕਾਰ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਉਮੀਦ ਹੈ ਕਿ ਇਹਨਾਂ ਕੰਪਨੀਆਂ ਦੇ ਆਉਣ ਨਾਲ ਸਰਕਾਰ ਨੂੰ ਹਰ ਮਹੀਨੇ ਕਰੋੜਾਂ ਰੁਪਏ ਦਾ ਫਾਇਦਾ ਹੋਵੇਗਾ। ਇਸ ਦੇ ਨਾਲ ਹੀ ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ। ਸੀਐਮ bhagwant mann ਦਾ ਕਹਿਣਾ ਹੈ ਕਿ ਸਾਡੀ ਕੋਸ਼ਿਸ਼ ਸੂਬੇ ਵਿੱਚ ਨਿਵੇਸ਼ ਲਿਆਉਣ ਦੀ ਹੈ, ਇਸ ਲਈ ਹੀ ਸਾਰੇ ਯਤਨ ਕੀਤੇ ਜਾ ਰਹੇ ਹਨ।
पंजाब के लिए बहुत ही ऐतिहासिक दिन है। पंजाब पहली स्टेट बन जाएगा देश का जिनके पास अलग से सड़क सुरक्षा फोर्स है। जब मैं पार्लियामेंट में था तो मैंने डाटा निकलवाया था और सबसे ज़्यादा मौत एक्सीडेंट में पंजाब में होती थी, 14 पर डे उस समय, 16-17 की बात। आज और भी बढ़ गए, 17-18 के आसपास per day on the spot.
ठीक।
तो ये अगर इसको महीनों में और साल में कर ले तो 6000 से ज़्यादा एक साल में मौतें हो रही हैं जो रोकी जा सकती हैं, ह्यूमन एरर। तो उसके लिए हमने फैसला किया एसएसएफ बनाने का, सड़क सुरक्षा फोर्स, और अलग से उनकी यूनिफॉर्म है और उनको बहुत ही हाई क्वालिटी की गाड़ियाँ जो कि इस वक्त दुबई पुलिस के पास हैं और उनमें अपडेटेड कंप्यूटर सिस्टम, हर गाड़ी आसपास के नज़दीक के सभी ट्रॉमा सेंटर और हॉस्पिटल से अटैच्ड है ताकि इमीडिएटली कोई अगर एक्सीडेंट होता है जान बचाई जाए। और गाड़ी में कटर, फर्स्ट एड का सामान और कोई अगर कोई व्हीकल ऐसा है जो खड़ा है ख़राब होके, जिसमें सबसे ज़्यादा मौतें उसमें होती है कि व्हीकल खड़ा है पता चलता नहीं है तो उसके नीचे गाड़ी घुस जाती है, परिवारों के परिवार ख़त्म हो जाते हैं। तो आज ये जो सड़क सुरक्षा फोर्स है, ये किसी व्हीकल को आप ऐसा नहीं लावारिस खड़ा देखोगे, उसको अलग से करके उसको साइड पे किया जाएगा या उसकी लोकेशन जो है वो वहाँ से बदल दी जाएगी ताकि एक्सीडेंट ना हो।
जी।
तो मैं डीजीपी साहब को और एडीजीपी ट्रैफिक को और सड़क सुरक्षा फोर्स बनाने वाले जितने भी अधिकारीगण हैं सबको बधाई देता
ये सर इंडिया की पहली ऐसी फोर्स है और कितनी गाड़ियां पहले में दी?
हूँ। 117 आज गाड़ियाँ जो हैं वो चली गई हैं और बाकी इंटरसेप्टर हैं।
जी।
आपको हर 30 किलोमीटर के रेडियस में एक आध गाड़ी मिलेगी आती जाती, और इंटरसेप्टर खड़ी होंगी जो सबकी स्पीड पर और उनकी कोई रैश ड्राइविंग ना कर रहा हो उस पर ध्यान रखेंगे, आपस में इन टच रहेंगे। और मुझे उम्मीद है कि हम पंजाब को सबसे ज़्यादा सुरक्षित सड़कों के मामले में, क्योंकि देखो पंजाब में 1 लाख बंदा पर डे तो सिर्फ अमृतसर साहब में श्री दरबार साहब में माथा टेकने के लिए, दुर्गियाना मंदिर में, जलियांवाला बाग, बाघा बॉर्डर देखने जाता है।
जाता है।
और भी कितने हमारे पंजाब में गुरुओं के स्थान हैं, देवी देवताओं के स्थान हैं। तो पूरा पूरा परिवार जाता है, कई बार पूरा ट्रक भर के जाते हैं, गांव का गांव जाता है। तो कई बार ऐसी घटनाएं सुनने को मिलती हैं कि पूरा परिवार ही ख़त्म हो गया एक एक्सीडेंट में। तो हम चाहते हैं कि ये पुण्य तो कम से कम हम कमाएं कि अगर 50% पे भी हम पहले टारगेट में आ गए तो कम से कम 3000 जानें बच सकती हैं।
सर, एक इसमें आपने ये भी रखा है कि जो बचाएगा उसको भी कुछ।
फरिश्ते स्कीम है, दिल्ली में कामयाब चल रही है।
जी।
आमतौर पे क्या होता था, हमारे माइंड में बना हुआ था कि अगर हम किसी जख्मी को लेके जाएंगे, पुलिस हमारे लिए प्रॉब्लम क्रिएट करेगी, कौन है, कहाँ था, तू कौन है, तेरे उसके भी चक्कर लगे। ये काम हमने बंद कर दिया। दिल्ली में वो 2000 रुपये देते हैं, कोई भी अगर नियरेस्ट हॉस्पिटल में पहुंचा दो, कोई जख्मी है तो मिलता है, कोई डरने की ज़रूरत नहीं है, कोई आपको पूछताछ नहीं होगी, बल्कि अगर आपका नाम आप दे के जाओगे, कॉन्टैक्ट नंबर, तो गवर्नमेंट उसका इनाम भी देगी।
इंक्वायरी नहीं हो। सो स्पीड पे भी लिमिट के ऊपर भी कर रही है सर?
बिल्कुल बिल्कुल, जो नेशनल हाईवे की स्पीड है, जो स्टेट हाईवे की स्पीड है, उसी को मेंटेन किया जाएगा।
ਸੀਐਮ ਸਾਹਿਬ, ਨੰਬਰਸ ਵਾਲਾ ਤੁਸੀਂ ਕਹਿ ਰਹੇ ਸੀ ਪੁਆਇੰਟਸ ਕੱਟੇ ਜਾਣਗੇ ਜੇ ਡਰਾਈਵਿੰਗ ਲਾਇਸੈਂਸ ਤੋਂ ਡਿਜੀਟਲ ਹੋਵੇ।
और हाँ, वो ड्राइविंग लाइसेंस हम डिजिटल कर रहे हैं और उसके लिए हमें नेशनल हाईवे की और ट्रांसपोर्ट डिपार्टमेंट की भी मदद चाहिए होगी, ताकि पॉइंट्स, एक नए लाइसेंस पे कितने पॉइंट रखने हैं उसकी डिपेंड्स के वो कितनी गलतियां करता है।
जी। जी।
अगर ज़्यादा करता है, बार बार करता है, हैबिचुअल है, तो पॉइंट काट कर उसको कहा जाएगा कि आप गाड़ी नहीं चला सकते, आपको दोबारा ट्रेनिंग लेनी पड़ेगी, दोबारा लाइसेंस लेना पड़ेगा। तो हमारा मकसद तंग करना नहीं है, हमारा मकसद है कीमती जानें बचाना। Thank you.
ਠੀਕ।
ਅਨੁਸ਼ਾਸਨ ਦੀ ਗੱਲ ਕਰਦੇ ਰਾਜਾ ਵੜਿੰਗ ਕਿ ਜੇ ਅਨੁਸ਼ਾਸਨ ਤੋਂ ਜਿਹੜਾ ਬਾਹਰ ਜਾਏਗਾ, ਆਪਾਂ ਉਹਨੂੰ ਬਿਨਾਂ ਨੋਟਿਸ ਦਿੱਤਿਆਂ ਟਰਮੀਨੇਟ ਕਰਾਂਗੇ। ਕਿਤੇ ਨਾ ਕਿਤੇ ਉਹ ਹਾਈ ਕਮਾਂਡ ਦੇ ਜਿਹੜਾ ਹੁਕਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਖਿਲਾਫ ਜਾਂਦੇ ਆ ਉਹ।
ਨਿਹਾਲ ਸਿੰਘ ਵਾਲਾ
ਤੁਹਾਨੂੰ ਕੀ ਲੱਗਦਾ?
ਇਸ ਤਰ੍ਹਾਂ ਹੈ ਕਿ ਦੇਖੋ, ਮੈਂ ਤੁਹਾਨੂੰ ਬੜੀ ਸਿੰਪਲ ਜੀ ਗੱਲ ਹੁੰਦਾ, ਅਨੁਸ਼ਾਸਨ ਸਿਰਫ ਕਿਸੇ ਇੱਕ ਚਾਰ ਪੰਜ ਬੰਦਿਆਂ ਲਈ ਨਹੀਂ ਹੁੰਦਾ।
ਪਰਿਵਾਰ ਤੇ ਬਹੁਤ ਵੱਡਾ ਬੜਾ ਜੱਦੀ ਕੁਰਸੀ ਉਹਨਾਂ ਦੇ,
ਜੇ ਅਨੁਸ਼ਾਸਨ ਹੈ, there cannot be a different yardstick for different people. ਤੁਸੀਂ ਅਨੁਸ਼ਾਸਨ ਲਾਗੂ ਕਰੋ, ਸਭ ਦੇ ਲਈ ਇੱਕੋ ਜਿਹੀ ਹੋਵੇ ਜੀ ਸਦਕੇ।
ਮਤਲਬ ਇਹ ਨਹੀਂ ਕਰ ਰਹੇ ਸਾਰਿਆਂ ਕੋਲ।
ਨਹੀਂ, ਉਹ ਦੇਖੋ, ਇਹ ਵੀ ਕਹਿਣਾ ਗਲਤ ਹੈ ਕਿ ਨਹੀਂ ਗੱਲ ਇਹ ਤਾਂ ਤੁਸੀਂ ਦੇਖੋ, ਲੋਕਤੰਤਰ 'ਚ ਲੋਕ ਫੈਸਲਾ ਕਰਦੇ ਆ ਔਰ ਲੋਕ ਹੀ ਦੇਖਦੇ ਆ, ਸਮਝਦੇ ਹੋ? ਇਹ ਨਹੀਂ ਹੋ ਸਕਦਾ ਕਿ ਇੱਕ ਇੱਕ ਬੰਦਾ ਉਹੀ ਗੱਲ ਕਰੇ ਤੇ ਉਹਦਾ ਅਨੁਸ਼ਾਸਨ ਨਹੀਂ ਦਿਖਦਾ, ਤੇ ਦੂਜਾ ਬੰਦਾ ਉਹੀ ਗੱਲ ਕਰੇ ਤੇ ਭਾਈ ਸਾਡੀਆਂ ਟੰਗਾਂ ਥੱਲੋਂ ਨਿਕਲ ਨਹੀਂ ਤੇ ਤੇਰਾ ਅਨੁਸ਼ਾਸਨ ਤੇ ਦਿਖਣਾ।
ਹਾਈ ਕਮਾਂਡ ਨੂੰ ਡਿਨਾਈ ਕਰਦਾ।
ਇਸ ਸਾਹਿਬ, ਲਾਡੀ ਜੀ ਵੀ ਬੈਠੇ ਇੱਥੇ ਖੜੇ ਨੇ, ਲੋਕ ਜਦੋਂ ਸਾਦੇ ਨੇ ਲੋਕ।
ਇਹ ਨਹੀਂ ਹੋਣਾ। ਹਾਂਜੀ।
ਮੇਰਾ ਇਹ ਸਵਾਲ ਸੀ ਕਿ ਲਾਡੀ ਜੀ ਦੇ ਹਲਕੇ 'ਚ ਵੀ ਗਏ ਕੱਲ, ਨਿਹਾਲ ਸਿੰਘ ਵਾਲੇ ਪਾਸੇ ਵੀ ਗਏ ਲੋਕ, ਇਹ ਜਿਹੜੇ ਤੁਸੀਂ ਪ੍ਰੋਗਰਾਮ ਦਿੱਤੇ ਲੋਕਾਂ ਦੇ ਡਿਮਾਂਡ ਦੇ ਉੱਤੇ ਦਿੱਤੇ ਤੁਸੀਂ?
ਮਿੱਤਰ ਪਿਆਰੇ, ਖੜਗੇ ਸਾਹਿਬ ਦਾ ਸਿੱਧਾ ਸਿੱਧਾ ਇਹ ਹੁਕਮ ਹੈ ਕਿ ਲੋਕਾਂ 'ਚ ਜਾਓ, ਸੰਪਰਕ ਕਰੋ।
ਲੋਕਾਂ 'ਚ ਜਾਓ, ਸੰਪਰਕ ਕਰੋ। ਕਾਂਗਰਸ ਦਾ ਝੰਡਾ ਹੈ, ਕਾਂਗਰਸ ਦੀ ਗੱਲ ਕਰ ਰਹੇ ਹਾਂ, ਵਿਰੋਧੀ ਪਾਰਟੀ ਨੂੰ ਠੋਕ ਰਹੇ ਹਾਂ। ਜਾਂ ਤੁਹਾਡੇ ਚੋਂ ਕਿਸੇ ਨੇ ਜੇ ਕਿਹਾ ਹੋਵੇ ਵੀ ਚੋਰ ਹੋ ਤੁਸੀਂ, ਉਹ ਚੋਰ ਤੰਤਰ ਚਲਾਉਂਦੇ ਹੋ, ਕਹੋ ਆਪੋਜੀਸ਼ਨ ਦਾ ਰੋਲ ਹੈ, ਉਹ ਨਿਭਾ ਰਹੇ ਆ, ਠੀਕ ਹੈ। ਤੁਸੀਂ ਕਹੋ ਜੀ ਸਦਕੇ, ਅਸੀਂ ਕਹਿੰਦੇ ਆ ਜੀ ਸਦਕੇ, ਇੱਕੋ ਹੀ ਤਾਣਾ ਬਾਣਾ ਬੁਣ ਰਹੇ ਆ ਨਾ, ਫਿਰ ਦਿੱਕਤ ਕਾਹਦੀ ਹੈ?
ਤੁਸੀਂ ਗਰੁੱਪਬਾਜ਼ੀ ਪਾਰਟੀ ਨੂੰ ਨੁਕਸਾਨ ਕਰੇਗੀ ਕਿਉਂਕਿ ਇੱਕ ਪਾਸੇ।
ਨਹੀਂ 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 ਨਹੀਂ, ਮੇਰੇ ਹਿਸਾਬ ਦੇ ਨਾਲ ਦੇਖੋ, ਅਸੀਂ ਸਾਰੇ, ਮੈਂ ਤੇ ਛੋਟੀਆਂ ਚੀਜ਼ਾਂ ਵੱਲ ਦੇਖਦੇ ਨਹੀਂ। ਦੇਖੋ, ਮੈਂ ਤੇ ਅੱਜ ਤੱਕ ਜਦੋਂ ਪ੍ਰਧਾਨ ਵੀ ਬਣਿਆ ਸੀ, ਮੈਂ ਤੇ ਨਾ ਕਦੇ ਕਿਸੇ ਨੂੰ ਨੋਟਿਸ ਭੇਜਿਆ, ਨਾ ਕਿਸੇ ਨੂੰ ਕੱਢਿਆ, ਨਾ ਕਦੇ ਕਿਸੇ ਨਾਲ ਓਏ ਤੋਏ ਕੀਤੀ। ਮੈਂ ਤਾਂ ਇਹ ਕਹਿੰਦਾ ਸੀਗਾ ਸਾਰੇ ਤੁਰਨ ਯਾਰ। ਤੇ ਉਦੋਂ ਵੀ ਬੜੇ ਲੋਕ ਬੋਲ, ਹਾਂ, ਉਦੋਂ ਵੀ ਬੜੇ ਲੋਕ ਬੋਲ ਜਾਂਦੇ ਸੀ।
ਮੇਰਾ ਵੀ ਡਾਇਆ।
ਭਾਈ ਡਿਸੈਂਟ ਹੋਵੇ, ਹੱਕ ਹੈ ਕਿਸੇ ਦਾ ਵੀ ਬੋਲ ਸਕਦਾ, ਕਿਸੇ ਦੇ ਬੋਲਣ ਨਾਲ ਕੋਈ ਗੰਦਾ ਥੋੜਾ ਨਾ ਹੋ ਜਾਂਦਾ।
ਸਰ, ਬਾਜਵਾ ਸਾਹਿਬ ਦਾ ਇੱਕ ਬਿਆਨ ਆਇਆ ਵੀ ਜੇ ਅੰਗੂਠੇ 'ਚ ਜ਼ਹਿਰ ਭਰ ਜੇ ਤੇ ਅੰਗੂਠਾ ਵੱਢ ਦੇਣਾ ਚਾਹੀਦਾ, ਇਹਨੂੰ ਕਿਸ ਤਰ੍ਹਾਂ ਵੇਖਦੇ ਜੀ?
ਦੇਖੋ, ਜਿਹੜਾ ਆਪਣੇ ਅੰਗ ਵੱਢਣਾ ਚਾਹੇ ਉਹ ਵੱਢ ਸਕਦਾ।
Thank you.
ਅੱਜ ਜਿਹੜਾ ਸਾਡਾ ਭਵਾਨੀਗੜ੍ਹ ਦਾ ਸਬ ਯਾਰਡ ਰਾਮਪੁਰਾ ਮੰਡੀ ਹੈਗੀ ਹੈ, ਸੋ ਇਸ ਜਗ੍ਹਾ ਦੇ ਵਿੱਚ ਪਾਣੀ ਦੀ ਜਿਹੜੀ ਟੈਂਕੀ ਤਾਂ ਕਾਫੀ ਸਾਲ ਹੋ ਗਏ ਬਣੀ ਨੂੰ, ਪਰ ਪਾਣੀ ਦਾ ਜਿਹੜਾ ਡੂੰਘਾ ਬੋਰ ਨਹੀਂ ਸੀਗਾ, ਉਹਦੀ ਕਾਫੀ ਦਿੱਕਤ ਵੀ ਆ ਰਹੀ ਸੀ ਔਰ ਮੰਗ ਵੀ ਸੀਗੀ। ਸੋ ਤਕਰੀਬਨ 36 ਲੱਖ ਦੀ ਲਾਗਤ ਦੇ ਨਾਲ ਜਿਹੜਾ ਉਹ ਡੂੰਘਾ ਬੋਰ ਹੈ, ਉਹਦਾ ਜਿਹੜਾ ਕੰਮ ਸ਼ੁਰੂ ਕਰਵਾਇਆ। ਔਰ ਉਹਦੇ ਨਾਲ ਹੀ ਜਿਹੜਾ ਇੱਥੇ ਕਿਉਂਕਿ ਮੰਡੀ ਦਾ ਜਦੋਂ ਸੀਜ਼ਨ ਟਾਈਮ ਜਿਹੜਾ ਪਬਲਿਕ ਟੋਇਲਟ ਨੇ ਜਿਹੜੇ ਉਹ ਉਹਨਾਂ ਦੀ ਜਿਹੜੀ ਦਿੱਕਤ ਸੀਗੀ, ਇੱਕ ਬਲੋਕ ਹੈਗਾ ਸੀਗਾ ਤੇ ਇੱਕ ਬਲੋਕ ਦੀ ਜਿਹੜੀ ਹੋਰ ਜਿਹੜਾ ਪਲਾਨ ਦੇ ਵਿੱਚ ਵੀ ਹੈਗਾ ਸੀ ਤੇ ਜ਼ਰੂਰਤ ਵੀ ਹੈਗੀ ਸੀ। ਸੋ ਦੂਸਰਾ ਜਿਹੜਾ ਬਲੋਕ ਹੈ ਤੇ 15 ਕੁ ਲੱਖ ਦੀ ਲਾਗਤ ਦੇ ਨਾਲ ਜਿਹੜਾ ਉਹ ਬਣਨਾ ਜਿਹੜਾ ਹੈਗਾ, ਔਰ ਉਹਨਾਂ ਦਾ ਦੋਨੇ ਕੰਮਾਂ ਦਾ ਜਿਹੜਾ ਅੱਜ ਜਿਹੜੀ ਸ਼ੁਰੂਆਤ ਕਰਾਈ ਹੈ। ਮੇਰੇ ਨਾਲ ਸਾਡੇ ਮਾਣਯੋਗ ਐਸਡੀਐਮ ਸਾਹਿਬ ਵੀ ਨੇ ਔਰ ਐਕਸੀਅਨ ਮੰਡੀ ਬੋਰਡ ਨਾਲ ਖੜ੍ਹੇ ਆ, ਸਾਡੇ ਮੰਡੀ ਦੇ ਪ੍ਰਧਾਨ ਜੀ ਮਿੱਤਲ ਸਾਹਿਬ ਖੜ੍ਹੇ ਆ ਤੇ ਸਾਰੀ ਟੀਮ ਮੇਰੀ ਇੱਥੇ ਜਿਹੜੀ ਅੱਜ ਹਾਜ਼ਰ ਹੋਈ ਹੈ ਤੇ ਅੱਜ ਦਾ ਜਿਹੜਾ ਕੰਮ ਆ ਜਿਹੜਾ ਸ਼ੁਰੂ ਕਰਵਾਇਆ ਗਿਆ।
ਕੁਛ ਆੜ੍ਹਤੀਆਂ ਦੀਆਂ ਮੰਗ ਹੈ ਵੀ ਇੱਥੇ ਜੇ ਅਗਰ ਦੁਕਾਨਾਂ ਵਗੈਰਾ ਬਣਾਈਆਂ ਜਾਣ, ਕਿਉਂਕਿ ਫਸਲਾਂ ਦੇ ਟਾਈਮ ਅਗਰ ਬੈਠ ਬਿਠਾਉਣ ਲਈ ਆਰਾਮਦਾਰੀ ਬਣ ਜਾਂਦੀ ਹੈ ਜੀ, ਉਹਦੇ ਲਈ ਕੁਝ।
ਨਹੀਂ, ਦੁਕਾਨਾਂ ਦੀ ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈਗੀ। ਆਲਰੇਡੀ ਜਿਹੜੀ ਭਵਾਨੀਗੜ੍ਹ ਮੰਡੀ ਜਿਹੜੀ ਹੈਗੀ ਆ ਸਾਡੀ, ਉਹਦੇ ਵਿੱਚ ਦੁਕਾਨਾਂ ਕਾਫੀ ਅਜੇ ਖਾਲੀ ਪਈਆਂ ਨੇ। ਸੋ ਇਹ ਜਿਹੜੀ ਮੇਰੀ ਗੱਲ ਹੋਈ ਆ ਪੂਰੀ ਐਸੋਸੀਏਸ਼ਨ ਦੇ ਨਾਲ, ਉਹ ਕਹਿੰਦੇ ਸਾਨੂੰ ਦੁਕਾਨਾਂ ਨਹੀਂ ਚਾਹੀਦੀਆਂ। ਹਾਂ, ਜਿਹੜੇ ਇਹਨਾਂ ਨੂੰ ਇੱਕ ਤਾਂ ਟੋਇਲਟ ਇਹ ਤੋਂ ਵੱਧ ਚਾਹੀਦੇ ਨੇ, ਉਹਦੀ ਜਿਹੜੀ ਡਿਮਾਂਡ ਹੈਗੀ ਆ। ਉਸ ਤੋਂ ਬਿਨਾਂ ਜਿਹੜਾ ਹੋਰ ਜਿਹੜੀ ਵੀ ਕੋਈ ਚੀਜ਼ ਹੈਗੀ ਆ, ਕੱਚਾ ਜਿਹੜਾ ਫੜ ਹੈਗਾ, ਹਾਲਾਂਕਿ ਉਹ ਦੁਕਾਨ ਪ੍ਰਪੋਜ਼ਲ ਦੇ ਵਿੱਚ ਉਹ ਦੁਕਾਨਾਂ ਦੇ ਲਈ ਛੱਡਿਆ ਗਿਆ, ਪਰ ਉਹਦੇ ਮੂਹਰੇ ਜਿਹੜੀ ਪਾਰਕਿੰਗ ਹੈ ਉਹਨੂੰ ਅਸੀਂ ਪੱਕਾ ਕਰ ਲੈਂਦੇ ਹਾਂ। ਉਹਦੀ ਵੀ ਜਿਹੜੀ ਅਸੀਂ ਪ੍ਰਪੋਜ਼ਲ ਬਣਾ ਕੇ ਮਾਣਯੋਗ ਸੀਐਮ ਸਾਹਿਬ ਨੂੰ ਭੇਜ ਰਹੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੇ ਹਾਂ।
ਕੁਛ ਮਹੀਨੇ ਪਹਿਲਾਂ ਹੀ ਇੱਕ ਸਾਹਮਣੇ ਇੱਥੇ ਇੱਕ ਪਾਣੀ ਦੀ ਮੰਗ ਕੀਤੀ ਗਈ ਸੀ ਵੀ ਜਿਹੜੀ ਮੰਡੀਕਰਨ ਬੋਰਡ ਦੀ ਟੈਂਕੀ ਲੱਗੀ, ਅਗਰ ਸਾਨੂੰ ਪਾਣੀ ਉਪਲਬਧ ਕਰਾਇਆ ਜਾਵੇ ਪੀਣ ਲਈ ਰਾਮਪੁਰੇ ਵਾਸੀਆਂ ਵੱਲੋਂ, ਉਹਦੇ ਬਾਰੇ ਕੋਈ ਹੈ ਕੁਝ ਨਿਗਰਾਨੀ 'ਚ?
ਨਹੀਂ, ਇਹ ਮੰਡੀ ਬੋਰਡ ਦਾ ਹੈਗਾ, ਇਹ ਮੰਡੀ ਦੇ ਲਈ ਆ। ਤੇ ਜਿਹੜੀ ਰਾਮਪੁਰਾ ਪਿੰਡ ਦੀ ਜਿਹੜੀ ਪਾਣੀ ਦੀ ਟੈਂਕੀ ਦੀ ਗੱਲ ਕਰ ਰਹੇ ਆ, ਉਹ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਦੋਂ ਡਿਵੈਲਪਮੈਂਟ ਹੋਈ ਆ, ਸੜਕਾਂ ਸੁੜਕਾਂ ਬਣੀਆਂ ਨੇ, ਤਾਂ ਉਹ ਜਿਹੜੀ ਕਾਫੀ ਜਿਹੜੀ ਪਾਈਪਾਂ ਨੇ ਵਗੈਰਾ ਨੇ ਸਾਰੀ ਡੈਮੇਜ ਹੋ ਗਈਆਂ ਸੀ। ਉਸ ਤੋਂ ਬਿਨਾਂ ਜਿਹੜੀ ਟੈਂਕੀ ਸੀ ਉਹ ਵੀ ਜਿਹੜੀ ਡਿਸਟਰੋਏ ਕਰ ਦਿੱਤੀ ਗਈ ਹੈ, ਖਤਮ ਹੋ ਗਈ ਹੈ ਤੇ ਉਹਦਾ ਟਾਈਮ ਜਿਹੜਾ ਪੀਰੀਅਡ ਪੂਰਾ ਹੋ ਗਿਆ ਸੀ। ਤੇ ਹੁਣ ਜਿਹੜੀ ਨਵੀਂ ਪ੍ਰਪੋਜ਼ਲ ਹੈ ਉਹ ਸਾਡਾ ਤਕਰੀਬਨ ਜਿਹੜਾ ਸਰਵੇ ਵਗੈਰਾ ਹੋ ਕੇ ਐਸਟੀਮੇਟ ਤਿਆਰ ਨੇ, ਉਹਦੇ 'ਚ ਸਿਰਫ ਜਿਹੜਾ ਬੈਨੀਫਿਸ਼ਰੀ ਸ਼ੇਅਰ ਆ ਪਿੰਡ ਦੇ ਵੱਲੋਂ ਜਿਹੜੀ ਦਿੱਕਤ ਆ ਰਹੀ ਸੀਗੀ, ਸੋ ਉਹਦਾ ਵੀ ਅੱਜ ਮੈਂ ਜਿਹੜੇ ਸਾਡੇ ਇੱਥੇ ਮੌਜੂਦ ਜਿਹੜੇ ਪੰਚਾਇਤ ਅਫਸਰ ਖੜੇ ਨੇ, ਐਸਡੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਜਿਹੜਾ ਪਿੰਡ ਦਾ ਜਿਹੜਾ ਸ਼ੇਅਰ ਹੈ ਉਹ ਸ਼ੇਅਰ ਪਵਾ ਕੇ ਬੜੀ ਜਲਦੀ ਇਹਨਾਂ ਦਾ ਕੰਮ ਆ ਜਿਹੜਾ ਉਹਨੂੰ ਸ਼ੁਰੂ ਕਰਾਉਣ ਜਾ ਰਹੇ ਹਾਂ।
ਇਹਦੇ ਨਾਲ ਨਾਲ ਇੱਕ ਪੰਚਾਇਤੀ ਚੋਣਾਂ ਨੂੰ ਲੈ ਕੇ ਕਦੋਂ ਤੱਕ ਉਮੀਦ ਹੈ ਵੀ ਉਹ ਹੋ ਜਾਣਗੀਆਂ ਜੀ ਲੋਕਾਂ ਦੇ ਵਿੱਚ, ਕਿਉਂਕਿ ਹੁਣ ਪੰਚਾਇਤਾਂ ਭੰਗ ਹੋ ਗਈਆਂ ਤੇ ਲੋਕਾਂ ਨੂੰ ਉਮੀਦ ਹੈ ਵੀ ਜੋ ਜਲਦੀ?
ਨਹੀਂ, ਹਜੇ ਪੰਚਾਇਤਾਂ ਨਹੀਂ ਭੰਗ ਹੋਈਆਂ ਹੈਗੀਆਂ, ਕਿਉਂਕਿ ਪੰਚਾਇਤਾਂ ਦਾ ਜਿਹੜਾ ਕਾਰਜਕਾਲ ਆ, ਸਮਾਂ ਜਿਹੜਾ ਪਿਆ, ਕਿਉਂਕਿ ਇਹਦਾ ਜਿਹੜਾ ਪੰਚਾਇਤਾਂ ਦਾ ਜਿਹੜਾ ਸਮਾਂ, ਕੋਈ ਵੀ ਜੋ ਜਿਸ ਵੀ ਪੰਚਾਇਤ ਦੀ ਮੀਟਿੰਗ ਜਿਹੜੀ ਡੇਟ ਨੂੰ ਰੱਖੀ ਜਾਂਦੀ ਆ, ਤਾਂ ਉਸ ਡੇਟ ਤੋਂ ਜਿਹੜਾ ਇਹਨਾਂ ਦਾ ਕਾਰਜਕਾਲ ਜਿਹੜਾ ਮੰਨਿਆ ਜਾਂਦਾ ਵੀ ਸ਼ੁਰੂ ਹੋਇਆ। ਸੋ ਉਹ ਜਿਹੜੀਆਂ ਡੇਟਸ ਨੇ, ਜਿਹੜੀਆਂ ਅਲੱਗ-ਅਲੱਗ ਡੇਟਸ ਹੈਗੀਆਂ ਨੇ, ਸੋ ਜਦੋਂ ਉਹਨਾਂ ਦਾ ਜਿਹੜਾ ਸਮਾਂ ਪੂਰਾ ਹੋ ਗਿਆ, ਉਸ ਤੋਂ ਬਾਅਦ ਜਿਹੜੀਆਂ ਚੋਣਾਂ ਨੂੰ ਆਪਾਂ ਜਿਹੜਾ ਲੈ ਕੇ ਆਵਾਂਗੇ।
ਇਹਨੂੰ ਤਾਂ ਯਾਰ ਸ਼ਰਮ ਆਉਣੀ ਚਾਹੀਦੀ ਹੈ। ਮੈਨੂੰ ਲੱਗਦਾ ਇਹ ਜਿਹਾ ਘਟੀਆ ਬੰਦਾ ਹੈ, ਉਹ ਸੋਚਦਾ ਕਿ ਫੋਟੋਆਂ ਲਾ ਲਾ ਕੇ ਇਹਦੀ ਮਸ਼ਹੂਰੀ ਹੁੰਦੀ ਹੈ, ਲੋਕੀ ਨਾਲ ਲੱਗਦੇ ਆ। ਮੈਨੂੰ ਲੱਗਦਾ ਹਾਲਾਤ ਇਹ ਭੱਜਣੀਆਂ ਅਗਲੇ 5-6 ਮਹੀਨੇ ਦੇ ਬਾਅਦ, ਜਿੱਥੇ ਇਹਦੀ ਫੋਟੋ ਦੇਖਿਆ ਕਰਨਗੇ ਪੰਜਾਬ ਦੇ ਲੋਕੀ ਛਿੱਤਰ ਮਾਰਿਆ ਕਰਨਗੇ।
ਸਰ, ਜਿਵੇਂ ਜਿਵੇਂ ਜਿਹੜੇ ਰਾਸ਼ਨ ਕਾਰਡ ਪਹਿਲਾਂ ਕੱਟਤੇ ਜੀ, ਫਿਰ ਬਾਅਦ ਚ ਬਣਾਤੇ ਜੀ।
ਉਹ ਇਲੈਕਸ਼ਨ ਕਰਕੇ ਇਹਨਾਂ ਨੇ ਸ਼ੁਰੂ ਕੀਤਾ, ਇਲੈਕਸ਼ਨ ਦੇ ਬਾਅਦ ਫਿਰ ਤੋਂ ਕੱਟ ਦਿੰਦੇ ਆ।
ਦੇਖੇ ਭਾਈ, ਦੇਖੇ ਭਾਈ, ਦੇਖੇ, ਤੁਰੇ ਚਲੋ ਮੇਰੇ ਮੇਰੇ ਤੁਰੇ ਚਲੋ ਯਾਰ।
ਲੈਣੇ ਅਕਾਲੀ ਦਲ ਜਿੱਤੂ ਸਾਰੀ ਸੀਟਾਂ।